ਗੁਰਦਾਸਪੁਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਮੁੱਖ ਖੇਤੀਬਾੜੀ ਅਫਸਰ ਦੱਸਦੇ ਕਿ ਗੁਰਦਾਸਪੁਰ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਅਤੇ ਧਰਨਾ ਲਗਾਇਆ ਗਿਆ ਹੈ। ਮੰਗ ਕੀਤੀ ਗਈ ਹੈ ਕਿ ਕਿਸਾਨਾਂ ਨੂੰ ਯੂਰੀਆ ਖਾਦ ਮੁਹੱਈਆ ਕਰਾਈ ਜਾਏ, ਕਿਉਂਕਿ ਕਿਸਾਨਾਂ ਨੂੰ ਠੀਕ ਰੇਟ ਤੇ ਖਾਦ ਨਹੀਂ ਮਿਲ ਰਹੀ। ਸਗੋਂ ਦੁਕਾਨਦਾਰਾਂ ਦੇ ਵੱਲੋਂ ਜਿਹੜਾ ਹੈ ਕਿਸਾਨਾਂ ਦਾ ਯੂਰੀਆ ਖਾਦ ਦੇ ਨਾਲ ਹੋਰ ਵੀ ਬੇਲੋੜੀਆਂ ਦਵਾਈਆਂ ਅਤੇ ਹੋਰ ਸਮਾਨ ਦਿੱਤਾ ਜਾ ਰਿਹਾ ਤੇ ਖਾਦ ਦੇ ਰੇਟ ਦੇ ਵਿੱਚ ਵੀ ਵੱਧ ਲਾਏ ਜਾ ਰਹੇ ਨੇ। ਇਸੇ ਦੇ ਨਾਲ ਹੀ ਕਿਸਾਨ ਮਜ਼ਦੂਰ ਦੀ ਬਹੁਤ ਵੱਡੀ ਲੁੱਟ ਹੋ ਰਹੀ ਹੈ। ਠੀਕ ਸਮੇਂ ਤੇ ਖਾਦ ਨਾ ਮਿਲਣ ਦੇ ਕਰਕੇ ਕਿਸਾਨਾਂ ਦੀ ਫਸਲ ਵੀ ਖਰਾਬ ਹੋ ਰਹੀ ਹੈ।
ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ ਸਾਰਿਆਂ ਨੂੰ ਵਾਹਿਗੁਰੂ। ਪਹਿਲਾਂ ਤੇ ਚਲੋ ਮੈਂ ਇਹੀ ਕਹਾਂਗਾ ਕਿ ਅਸੀਂ ਕਦੀ ਵੀ ਨਹੀਂ ਚਾਹੁੰਦੇ ਕਿ ਤੁਸੀਂ ਇਦਾਂ ਸਾਡੇ ਕੋਲ ਆਓ ਤੇ ਇੱਕ ਦੂਜੇ ਨਾਲ ਅਸੀਂ ਗੱਲੀ ਬਾਤੀ ਇਸ ਤਰੀਕੇ ਨਾਲ ਵਰਤੀਏ, ਕਿਉਂਕਿ ਅਸੀਂ ਤੁਹਾਡੇ ਕੋਲ ਜਾਂਦੇ ਆ, ਪਿੰਡਾਂ ਦੇ ਵਿੱਚ ਕੈਂਪ ਵੀ ਲਗਾਉਂਦੇ ਆ ਤੇ ਤੁਸੀਂ ਸਾਡੇ ਕੋਲ ਵੀ ਸਲਾਹਾਂ ਲੈਂਦੇ ਆ, ਤਾਂ ਸਾਡਾ ਰਿਸ਼ਤਾ ਇੱਕ ਹੋਰ ਤਰ੍ਹਾਂ ਦਾ ਪਿਆ। ਹੁਣ ਜਿਹੜੀ ਗੱਲ ਚੱਲਣ ਦੀ ਯੂਰੀਏ ਦੀ, ਚਲੋ ਜਿੰਨੀ ਕੁ ਸਪਲਾਈ ਸਰਕਾਰ ਵੱਲੋਂ ਪਿੱਛੇ ਵੀ ਹੋਈ ਆ, ਖੈਰ ਅਸੀਂ ਜਿੰਨਾ ਕੁ ਚਲੋ ਅਸੀਂ ਵੀ ਨਜ਼ਰ ਰੱਖ ਸਕਦੇ ਹਾਂ, ਜ਼ਿਮੀਂਦਾਰਾਂ ਕੋਲ ਹੀ ਖਾਦ ਗਈ ਆ, ਪਰ ਫਿਰ ਵੀ ਅਗਰ ਜੇ ਜਿੱਦਾਂ ਸ਼ਾਰਟੇਜ ਕੋਈ ਕ੍ਰੀਏਟ ਹੋਈ ਆ ਤੇ ਉਹ ਜਿਵੇਂ ਅਸੀਂ ਪਹਿਲਾਂ ਵੀ ਵਿਸ਼ਵਾਸ ਦਵਾਇਆ ਕਿ ਜਿੱਥੇ ਤੁਹਾਨੂੰ ਵੀ ਪਤਾ ਲੱਗਦਾ ਕਿਤੇ, ਮੰਨ ਲਓ ਤੁਸੀਂ ਕਹਿੰਦੇ ਵੀ ਸਾਡੇ ਤੱਕ ਖਾਦ ਨਹੀਂ ਪਹੁੰਚਦੀ, ਮੰਨ ਲਓ ਕਿਸੇ ਸੁਸਾਇਟੀ 'ਚ ਖਾਦ ਆਉਂਦੀ ਆ ਜਾਂ ਕਿਸੇ ਡੀਲਰ ਕੋਲ ਖਾਦ ਆਉਂਦੀ ਆ, ਅਗਰ ਉਹ ਕੋਈ ਤੁਹਾਨੂੰ ਨਾ ਨੁੱਕਰ ਕਰਦਾ ਵੀ ਮੈਂ ਤੁਹਾਨੂੰ ਨਹੀਂ ਦੇਣੀ ਜਾਂ ਮੈਂ ਇਦਾਂ ਨਹੀਂ ਕਰਨਾ, ਚਲੋ ਸੁਸਾਇਟੀ ਦਾ ਆਪਣਾ ਮੈਂਬਰਾਂ ਦਾ ਰੂਲ ਹੁੰਦਾ, ਪਹਿਲੇ ਵੀ ਗੱਲਾਂ ਹੋਈਆਂ ਵੀ ਉਹ ਤੁਸੀਂ ਜ਼ਰੂਰ ਜਿਹੜਾ ਹੈਗਾ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਵੀ ਰਲ ਕੇ ਤੇ ਜਾਂ ਤੁਸੀਂ ਆਪਣੀਆਂ ਜਿਹੜੀਆਂ ਕਮੇਟੀਆਂ ਬਣੀਆਂ ਹੁੰਦੀਆਂ ਸੁਸਾਇਟੀਆਂ ਦੀਆਂ, ਉਹਨਾਂ ਨਾਲ ਰਲ ਕੇ ਕਿਸੇ ਗੱਲਬਾਤ ਤੇ ਪਹੁੰਚੋ ਵੀ ਉੱਥੇ ਨਾ ਕੋਈ ਇਦਾਂ ਦਾ ਗੱਲਬਾਤ ਹੋਵੇ। ਬਾਕੀ ਡੀਲਰ ਜਿੱਦਾਂ ਹੈਗੇ ਆ, ਜਿਹਨਾਂ ਕੋਲ ਖਾਦ ਵੀ ਆਉਂਦੀ ਆ, ਸਾਡੀ ਜ਼ਿੰਮੇਵਾਰੀ ਬਣਦੀ ਕਿ ਤੁਹਾਨੂੰ ਖਾਦ ਬਰਾਬਰ ਵੰਡਾਈਏ ਉੱਥੇ, ਠੀਕ ਆ ਜੀ। ਤੇ ਅਸੀਂ ਅੱਗੇ ਵੀ ਚਲੋ ਵੰਡਾਉਂਦੇ ਵੀ ਰਹੇ ਆ, ਤੁਹਾਡੇ ਨਾਲ ਰਲ ਕੇ ਵੀ ਵੰਡਾਉਂਦੇ ਰਹੇ ਆ। ਤੁਹਾਡੇ ਧਿਆਨ 'ਚ ਅਗਰ ਕਿਤੇ ਇਦਾਂ ਦੀ ਗੱਲ ਆਉਂਦੀ ਆ ਵੀ ਕੋਈ ਕਿਸੇ ਵੱਖਰੀ ਜਗ੍ਹਾ ਤੇ ਕਿਸੇ ਸਟੋਰ ਕਰਕੇ ਰੱਖੀ ਆ ਤੇ ਉਹ ਉੱਥੋਂ ਚੁਕਾਉਂਦਾ ਜਾਂ ਕੁਛ ਚੁਕਾਉਂਦਾ, ਤੁਸੀਂ ਦੇਖੋ ਕਿਸਾਨ ਯੂਨੀਅਨਾਂ ਬੜੀਆਂ ਨੁਮਾਇੰਦੇ ਹੈਗੇ ਆ, ਤੁਸੀਂ ਹੈਗੇ ਆ, ਤੁਸੀਂ ਸਾਡੇ ਧਿਆਨ 'ਚ ਲਿਆਓ ਵੀ ਉਹ ਫਲਾਣੇ ਥਾਂ ਤੋਂ ਜੀ ਖਾਦ ਚੋਰੀ ਚੁਕਾਉਂਦੇ ਆ ਜਾਂ ਇਦਾਂ ਕਰਦੇ ਆ, ਸਾਡੇ ਧਿਆਨ 'ਚ ਲਾਓ ਤੇ ਅਸੀਂ ਉੱਥੇ ਜਾ ਕੇ ਉਹ ਵੇਖਾਂਗੇ ਵੀ ਕੀ ਕਰਦੇ ਆ ਜਾਂ ਗਲਤ ਕਰਦੇ ਕਿ ਸਹੀ ਕਰਦੇ ਆ।
ਸਾਰਿਆਂ ਅੱਗੇ ਬੇਨਤੀ ਹੈ, ਇੱਕ ਤੇ ਜਿਹੜਾ ਅਸੀਂ ਇੱਥੇ ਆਣ ਕੇ ਇਲਜ਼ਾਮ ਲਾਉਂਦੇ ਆ ਨਾ ਕਿ ਬੜੀ ਇਹਦੇ ਨਾਲ ਲੁੱਟ ਹੁੰਦੀ ਖਾਦ, ਥੋੜਾ ਜਿਹਾ ਸਿਰ ਚੁੱਕ ਲਿਆ ਕਰੋ। ਅਸੀਂ ਇੱਕ ਵੀ ਬੋਰੀ ਨਾਲ ਕੋਈ ਟੈਗ ਨਹੀਂ ਲਿਆ, ਖਾਦ ਮਿਲੀ ਹੈ, ਪਰ ਜਦੋਂ ਆਪਾਂ ਪਰਦੇ ਨੇ ਜਾ ਕੇ ਚੁੱਕ ਲਿਆਉਂਦੇ ਨਾ ਤੇ ਉਹ ਫਿਰ ਆਣ ਕੇ ਸਾਡੇ ਕਾਨਾਫੂਸੀ ਹੁੰਦੀ ਹੈ ਵੀ ਆਏ ਆਹ ਵੇਚਣ ਡਿਆ, ਇਦਾਂ ਵੇਚਣ ਡਿਆ। ਅੜ ਜਾਓ 2 ਮਿੰਟ, ਜੇ ਨਹੀਂ ਹੋਏਗਾ ਤੇ ਆਹ ਤਰੀਕਾ ਸਾਡੇ ਕੋਲ ਹੈਗਾ ਵਾ, ਸਾਡੇ ਕੋਲ ਅਫਸਰ ਬੈਠੇ ਨੇ, ਆਣ ਕੇ ਇਹਨਾਂ ਦੇ ਅੱਗੇ ਗੱਲ ਰੱਖਾਂਗੇ ਵੀ ਸਾਨੂੰ ਆਹ ਮਜਬੂਰੀ ਹੈ ਤੇ ਇਹਨਾਂ ਦਾ ਹੱਲ ਕਰਨਾ ਸਾਡਾ ਫਰਜ਼, ਇਹ ਫਰਜ਼ ਬਣਦਾ ਇਹਨਾਂ ਦਾ ਕਿ ਸਾਡੇ ਮਸਲੇ ਦਾ ਹੱਲ ਕਰਕੇ ਦੇਣਗੇ। ਹੁਣ ਵੀ ਖਾਦ ਜਿੰਨੀ ਲੋੜ ਹੈ ਉਨੀ ਲੈ ਜਾਓ, ਜ਼ਿਆਦਾ ਨਾ ਪਾਇਓ, ਪਾਇਓ ਲੋੜ ਅਨੁਸਾਰ। ਜਿੱਦਾਂ ਇਹਨਾਂ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਵੀ ਕਿੱਲੇ ਨੂੰ 2 ਬੋਰੀਆਂ ਪਾ ਲਓ। ਭਾਈ ਉਹ ਆਪਣੀ ਪੈਲੀ ਵੇਖ ਕੇ, ਜੇ ਪੈਲੀ ਚੰਗੀ ਹੈ ਤਾਂ ਉਦੋਂ ਘੱਟ ਨਹੀਂ ਪੈਂਦੀ।